ਤੁਸੀਂ ਪਹਿਲੀ ਵਾਰ ਲੋਕ ਸਭਾ ਚੋਣ ਲੜ ਰਹੇ ਹੋ ਨਾ, ਕੀ ਕੀ ਚੁਣੌਤੀਆਂ ਤੁਸੀਂ ਦੇਖ ਰਹੇ ਹੋ?
ਸੇਮ ਜੇ ਲੱਗਦੀ ਆ ਪਾਰਲੀਮੈਂਟ ਦੀ ਇਲੈਕਸ਼ਨ ਵੀ ਲੜਨਾ, ਆਪਣੀ ਇਹ ਦਾਇਰਾ ਵੱਡਾ, ਨੌ ਅਸੈਂਬਲੀ ਹਲਕੇ ਆ।
ਨੌਵਾਂ ਹਲਕਿਆਂ ਦੇ ਵਿੱਚ ਅਕਾਲੀ ਦਲ ਦਾ ਕੋਈ ਵਿਧਾਇਕ ਨਹੀਂ ਹੈਗਾ, ਇਸ ਚੀਜ਼ ਦਾ ਨੁਕਸਾਨ ਹੋਏਗਾ?
ਦੇਖੋ, ਜਿਹੜੇ ਵਿਧਾਇਕ ਹੈਗੇ ਆ ਉਹਨਾਂ ਤੋਂ ਲੋਕ ਪਿੰਡਾਂ 'ਚ ਨਹੀਂ ਵੜਨ ਦਿੰਦੇ, ਉਹ ਤਾਂ ਆਪ ਲੋਕੀ ਫਿਰਦੇ ਭੱਜੇ ਫਿਰਦੇ ਆ।
ਪਿਛਲੀਆਂ ਵਿਧਾਨ ਸਭਾ ਚੋਣਾਂ ਤੁਸੀਂ ਹਾਰ ਗਏ ਸੀ, ਇਸ ਵਾਰ ਕੀ ਤਿਆਰੀ ਕੀਤੀ ਹੈ? ਰਾਜਕੁਮਾਰ ਚੱਬੇਵਾਲ ਤੁਹਾਡੇ ਮੁਕਾਬਲੇ ਦੇ ਵਿੱਚ ਹੈਗੇ ਨੇ, ਹਾਲਾਂਕਿ ਉਹਨਾਂ ਨੇ ਪਾਰਟੀ ਬਦਲੀ ਹੈ, ਮੁਕਾਬਲਾ ਮੰਨਦੇ ਹੋ ਤੁਸੀਂ?
ਔਰ ਜਿਹੜਾ ਬੰਦਾ ਇੱਕ ਦਿਨ ਪਹਿਲਾਂ ਸੰਗਲ ਚੱਕੀ ਫਿਰਦਾ ਸੀ, ਸਿਰ ਤੇ ਕਰਜ਼ੇ ਦੀ ਪੰਡ ਚੱਕੀ ਫਿਰਦਾ ਸੀ, ਉਹ ਦੂਜੇ ਦਿਨ ਜਾ ਕੇ ਭਗਵੰਤ ਮਾਨ ਦੇ ਪੈਰੀਂ ਪੈ ਗਿਆ, ਸਿਰਫ ਇਸ ਕਰਕੇ ਕਿ ਉਹਨੇ ਕਹਿ ਦਿੱਤਾ ਕਿ ਤੇਰੀ ਫਾਈਲ ਮੇਰੇ ਕੋਲ ਤੁਰੀ ਫਿਰਦੀ ਹੈ।
ਤੁਹਾਡਾ ਨਹੀਂ ਕਦੇ ਮਨ ਕੀਤਾ ਵੀ ਹੋਰ ਪਾਰਟੀ 'ਚ ਚੱਲ ਜਾਵਾਂ, ਕਿ ਤੁਹਾਨੂੰ ਨਹੀਂ ਕੋਈ ਆਫਰ ਉਫਰ ਆਈ? ਕਹਿ ਰਹੇ ਕਿ ਅਕਾਲੀ ਦਲ ਹੀ ਜਿਹੜਾ Punjab ਬਾਰੇ ਸੋਚਦਾ, ਹਾਲਾਂਕਿ Punjab ਬਚਾਓ ਯਾਤਰਾ ਸੁਖਬੀਰ ਬਾਦਲ ਵੀ ਕਰ ਰਹੇ ਨੇ, ਫਿਰ ਵੀ ਬੈਕਫੁੱਟ ਤੋਂ ਕਿਉਂ ਆ ਗਿਆ ਸੀ? ਇੱਕ ਸਮਾਂ ਸੀ ਬੈਕਫੁੱਟ ਤੇ ਚਲਾ ਗਿਆ ਅਕਾਲੀ ਦਲ, ਇੱਕ ਸੁੰਗੜ ਕੇ ਰਹਿ ਗਿਆ।
ਅਕਾਲੀ ਦਲ ਨੂੰ ਡਾਊਨ ਕਰਨ ਵਾਸਤੇ ਇੱਥੇ ਬਹੁਤ ਘਿਨਾਉਣੀਆਂ ਗੱਲਾਂ ਕੀਤੀਆਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਕਰਾਈ ਗਈ।
ਇਹ ਕੌਣ ਕਰ ਗਿਆ, ਸਾਜ਼ਿਸ਼ਾਂ ਕੌਣ ਕਰ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਸੀਗੇ ਉਦੋਂ ਅਕਾਲੀ ਦਲ ਤਕੜਾ ਸੀਗਾ, ਹੁਣ ਕੀ ਕਾਰਨ ਬਣ ਗਿਆ ਤੇ ਹੁਣ ਕਿਉਂ ਸੁੰਗੜ ਗਿਆ, ਹੁਣ ਕਿਉਂ ਲੋਕ ਥੋੜਾ ਭੱਜ ਰਹੇ ਨੇ ਅਕਾਲੀ ਦਲ ਤੋਂ?
ਹਾਂ, ਸਮਾਂ ਹਮੇਸ਼ਾ ਬਦਲਦਾ ਰਹਿੰਦਾ ਕਿ ਅਸੀਂ ਵੀ ਜਿਹੜਾ ਅਕਾਲੀ ਦਲ ਵਾ ਉਹ ਉਸ ਚੀਜ਼ ਦਾ ਸ਼ਿਕਾਰ ਹੋਇਆ ਜਿਹੜਾ ਉਹਨਾਂ ਤਾਕਤਾਂ ਨੇ ਜੋ ਸਾਡੇ ਨਾਲ ਪੱਤਾ ਖੇਡਿਆ।
ਆਮ ਆਦਮੀ ਪਾਰਟੀ ਕਹਿ ਰਹੀ ਅਸੀਂ ਸਰਕਾਰ ਬਣਾਉਣ ਜਾ ਰਹੇ ਹਾਂ।
ਜਿਹੜੀ ਪਾਰਟੀ ਨੇ ਬਾਈ ਐਮਪੀ ਖੜੇ ਕੀਤੇ, ਸਰਕਾਰ ਕਿੱਦਾਂ ਬਣਾਊ? ਦਿੱਲੀ 'ਚ ਸਮਝੌਤਾ ਕਾਂਗਰਸ ਨਾਲ, ਹਰਿਆਣੇ ਵਿੱਚ ਸਮਝੌਤਾ ਕਾਂਗਰਸ ਨਾਲ, Punjab ਵਿੱਚ ਫਰੈਂਡਲੀ ਮੈਚ। ਸਰਕਾਰ ਤਾਂ ਬਣਾਉਣ ਲਈ ਜਿਹੜਾ ਮੋਦੀ ਕਹਿੰਦਾ ਸੀ ਮੈਂ ਚਾਰ ਸੌ ਤੋਂ ਪਾਰ ਜਾਣਾ, ਉਹਨੂੰ ਫਿਕਰ ਪਿਆ, ਉਹਦੀ ਸਰਕਾਰ ਨਹੀਂ ਬਣਦੀ। ਉਸ ਕਰਕੇ
ਕੇਜਰੀਵਾਲ ਕਹਿੰਦੇ ਇੰਡੀਆ ਗਠਬੰਧਨ ਦੀ ਸਰਕਾਰ ਬਣਾਉਣ ਜਾ ਰਹੇ ਹਾਂ।
ਮੈਂ ਕਹਿੰਦਾ ਇਹਨਾਂ ਦਾ ਕੌਣ ਬਣੂਗਾ ਪ੍ਰਧਾਨ ਮੰਤਰੀ, ਦੱਸ ਦੇਣ ਮੈਨੂੰ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਤਾਂ ਚੋਣ ਅਖਾੜਾ ਭਖਿਆ ਹੋਇਆ, ਸਿਆਸੀ ਪਹਿਲਵਾਨ ਮੈਦਾਨ ਦੇ ਵਿੱਚ ਹੈਗੇ ਨੇ। ਤਾਂ ਹੁਸ਼ਿਆਰਪੁਰ ਦੀ ਗੱਲ ਕਰ ਲਈਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੋਹਣ ਸਿੰਘ ਠੰਡਲ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਸਿਆਸੀ ਪਹਿਲਵਾਨ ਦੇ ਵਿੱਚ ਅਸੀਂ ਅੱਜ ਸੋਹਣ ਸਿੰਘ ਠੰਡੇ ਦੇ ਨਾਲ ਜਿਹੜੀ ਪੂਰੀ ਗੱਲਬਾਤ ਕਰਾਂਗੇ। ਤਾਂ ਠੰਡਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਜੀ ਆਇਆਂ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ।
ਕਿਸ ਤਰ੍ਹਾਂ ਦਾ ਚੱਲ ਰਿਹਾ ਪ੍ਰਚਾਰ?
ਦੇਖੋ, ਆਪਣੇ ਵੱਲੋਂ ਮੇਰੇ ਸਾਰੇ ਵਰਕਰ ਜਿਹੜੇ ਆ ਆਪੋ ਆਪਣੇ ਹਲਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਆ, ਸ਼ਹਿਰਾਂ ਦੇ ਵਿੱਚ ਵੀ ਕਰ ਰਹੇ ਆ। ਔਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਜਿੰਨੇ ਵੀ ਟੀਮ ਆ ਉਹ ਸਰਗਰਮੀ ਦੇ ਨਾਲ ਲੱਗੀ ਆ, ਰਾਤ ਦਿਨ ਲੱਗੀ ਹੋਈ ਆ। ਬਹੁਤ ਚੰਗਾ ਰਿਜ਼ਲਟ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ।
ਠੰਡਲ ਸਾਹਿਬ, ਵਿਧਾਨ ਸਭਾ ਚੋਣਾਂ ਤੁਸੀਂ ਪਹਿਲਾਂ ਲੜੀਆਂ, ਜੇ ਮੈਂ ਗਲਤ ਨਾ ਹੋਵਾਂ ਸ਼ਾਇਦ ਤੁਸੀਂ ਪਹਿਲੀ ਵਾਰ ਲੋਕ ਸਭਾ ਚੋਣ ਲੜ ਰਹੇ ਹੋ ਨਾ, ਕੀ ਕੀ ਚੁਣੌਤੀਆਂ ਤੁਸੀਂ ਦੇਖ ਰਹੇ ਹੋ?
ਦੇਖੋ, ਮੈਂ ਛੇ ਇਲੈਕਸ਼ਨਾਂ ਲੜੀਆਂ, ਚਾਰ ਵਾਰੀ ਜਿੱਤਿਆ ਵੀ ਆ। ਸੇਮ ਜੇ ਲੱਗਦੀ ਆ ਪਾਰਲੀਮੈਂਟ ਦੀ ਇਲੈਕਸ਼ਨ ਵੀ ਲੜਨਾ, ਪਰ ਇਹ ਦਾਇਰਾ ਵੱਡਾ, ਨੌ ਅਸੈਂਬਲੀ ਹਲਕੇ ਆ ਅਤੇ ਬਹੁਤ ਸਾਰੇ ਹਲਕੇ ਮੇਰੇ ਵਾਸਤੇ ਉੱਥੋਂ ਦੇ ਲੋਕ ਜਿਹੜੇ ਨਵੇਂ ਚਿਹਰੇ ਆ। ਪਰ ਖੁਸ਼ੀ ਇਸ ਗੱਲ ਦੀ ਆ ਕਿ ਸਾਰੇ ਹਲਕਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਵਾ, ਉਹ ਬੜੇ ਜੋਸ਼ ਨਾਲ ਕੰਮ ਕਰ ਰਹੇ ਆ, ਕਿਉਂਕਿ ਉਹਨਾਂ ਨੂੰ ਪਹਿਲੀ ਵਾਰੀ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਜਿਹੜਾ ਪਾਰਲੀਮੈਂਟ ਦੀ ਇਲੈਕਸ਼ਨ ਵਿੱਚ ਮਿਲ ਰਿਹਾ। ਸੋ ਮੈਂ ਸਮਝਦਾ ਕਿ ਇੱਕ ਚੰਗਾ ਫੈਸਲਾ ਲੈ ਕੇ ਲੋਕਾਂ ਵਿੱਚ ਜਾ ਰਿਹਾ ਅਤੇ ਲੋਕਾਂ ਦਾ ਪਿਆਰ ਸਤਿਕਾਰ ਉਹ ਪੂਰਾ ਮਿਲ ਰਿਹਾ।
ਨੌਵਾਂ ਹਲਕਿਆਂ ਦੇ ਵਿੱਚੋਂ ਅਕਾਲੀ ਦਲ ਦਾ ਕੋਈ ਵਿਧਾਇਕ ਨਹੀਂ ਹੈਗਾ, ਇਸ ਚੀਜ਼ ਦਾ ਨੁਕਸਾਨ ਹੋਏਗਾ?
ਦੇਖੋ, ਜਿਹੜੇ ਵਿਧਾਇਕ ਹੈਗੇ ਆ ਉਹਨਾਂ ਤੋਂ ਲੋਕ ਪਿੰਡਾਂ 'ਚ ਨਹੀਂ ਵੜਨ ਦਿੰਦੇ, ਉਹ ਤਾਂ ਆਪ ਲੁਕੇ ਫਿਰਦੇ, ਭੱਜੇ ਫਿਰਦੇ ਆ। ਉਹਨੇ ਢਾਈ ਸਾਲਾਂ ਦੇ ਕੰਮ ਕੋਈ ਕੀਤਾ ਨਹੀਂ। ਇਸ ਕਰਕੇ ਇਹ ਚੀਜ਼ ਦਾ ਫਾਇਦਾ ਜਿਹੜਾ ਅਕਾਲੀ ਦਲ ਨੂੰ ਮਿਲ ਰਿਹਾ ਕਿ ਲੋਕ ਇਸ ਸਰਕਾਰ ਤੋਂ ਔਖੇ ਆ, ਅੱਕ ਚੁੱਕੇ ਆ ਲੋਕ ਨੇ ਝੂਠ ਸੁਣ ਸੁਣ ਕੇ। ਉਹ ਐਮ ਐਲ ਏ ਕੋਈ ਕਿਸੇ ਦਾ ਕਰ ਨਹੀਂ ਸਕੇ, ਨਾ ਹੀ ਮੁੱਖ ਮੰਤਰੀ ਨੇ ਕਿਸੇ ਨੂੰ ਕੋਈ ਇਹੋ ਜਿਹੀਆਂ ਗਰਾਂਟਾਂ ਦਿੱਤੀਆਂ, ਨਾ ਕੋਈ ਪ੍ਰੋਜੈਕਟ ਦਿੱਤੇ ਆ, ਨਾ ਕੋਈ ਹੋਰ ਕੰਮ ਕੀਤਾ। ਲੋਕ ਸਾਰੇ ਜਿਹੜੇ ਆ ਉਹ ਇਹਨਾਂ ਤੋਂ ਔਖੇ ਆ, ਹਰ ਵਰਗ ਔਖਾ। ਸੋ ਮੈਂ ਸਮਝਦਾ ਕਿ ਇਸ ਕਰਕੇ ਇਹਦਾ ਸਾਨੂੰ ਬੈਨੀਫਿਟ ਉਹ ਮਿਲੂਗਾ।
ਭਾਜਪਾ ਅੱਜ ਨਾਲ ਨਹੀਂ ਹੈਗੀ, ਪਹਿਲੀ ਵਾਰ ਇਕੱਲੇ ਚੋਣ ਲੜ ਰਹੇ ਹੋ, ਇਹ ਚੀਜ਼ ਲੱਗਦਾ ਵੀ ਤੁਹਾਨੂੰ ਇਸ ਤੇ ਥੋੜਾ ਨੁਕਸਾਨ ਹੋ ਸਕਦਾ? ਪਹਿਲਾਂ ਭਾਈਵਾਲ ਪਾਰਟੀ ਸੀਗੀ ਨਾਲ।
ਦੇਖੋ, ਭਾਜਪਾ ਠੀਕ ਆ, ਦੇਸ਼ ਦੇ ਵਿੱਚ ਉਹਦੀ ਸਰਕਾਰਾਂ ਵੀ ਚੱਲਦੀਆਂ, ਉਹਦੀ ਤਾਕਤ ਵੀ ਉਹਨੂੰ ਮਿਲੀ ਆ, ਪਰ Punjab ਦੇ ਵਿੱਚ ਉਹ ਹਾਲੇ ਇੰਨਾ ਨਹੀਂ ਕਿ ਉਹ ਅਕਾਲੀ ਦਲ ਨੂੰ ਡੈਂਟ ਪਾ ਸਕੇ। ਅਕਾਲੀ ਦਲ ਆਪਣੇ ਆਪ ਦੇ ਵਿੱਚ ਸਟਰੋਂਗ ਆ। ਜੇ ਉਹਨਾਂ ਦੇ ਪਹਿਲਾਂ ਐਮ ਪੀ ਜਿੱਤਦੇ ਵੀ ਸੀਗੇ ਤਾਂ ਸੀਟਾਂ ਅਲਾਇੰਸ ਦੇ ਵਿੱਚ ਆਪਾਂ ਦਿੱਤੀਆਂ ਸੀ, ਨਾ ਕਿ ਇੱਥੇ ਜਿਹੜੇ ਡੋਮੀਸਾਈਲ ਆ ਉਹ ਭਾਜਪਾ ਦੇ ਵੱਧ ਵਾ। ਇੱਥੇ ਅਕਾਲੀ ਦਲ ਦਾ ਹੀ ਏਰੀਆ, ਕਿਉਂਕਿ ਪੇਂਡੂ ਏਰੀਆ ਜ਼ਿਆਦਾ ਆ ਔਰ ਪਿੰਡਾਂ ਦੇ ਵਿੱਚ ਜ਼ਿਆਦਾ ਅਕਾਲੀ ਦਲ ਦੀ ਵੋਟ ਵਾ। ਭਾਜਪਾ ਦੀ ਵੋਟ ਸ਼ਹਿਰਾਂ ਦੇ ਵਿੱਚ ਹੈਗੀ ਆ। ਉਹ ਲੋਕ ਵੀ ਇਸ ਕਰਕੇ ਇਹਨਾਂ ਦੇ ਪਾਸੇ ਨਹੀਂ ਜਾ ਰਹੇ ਕਿ ਦੋ ਵਾਰੀ ਸਾਡੇ ਐਮ ਪੀ ਬਣੇ ਹੁਸ਼ਿਆਰਪੁਰ ਤੋਂ, ਦਸ ਸਾਲ ਹੋ ਗਏ, ਦੋਨੋਂ ਮੰਤਰੀ ਵੀ ਬਣੇ ਆ, ਪਰ ਕਾਰਗੁਜ਼ਾਰੀ ਜਿਹੜੀ ਆ ਉਹ ਜ਼ੀਰੋ ਸਾਹਮਣੇ ਆਈ ਆ। ਉਹ ਲੋਕ ਵੀ ਇਹਨਾਂ ਕੋਲੋਂ ਔਖੇ ਆ ਅਤੇ ਉਹਨਾਂ ਨੇ ਵੀ ਫੈਸਲੇ ਕੀਤੇ ਆ ਕਿ ਇਹਨਾਂ ਨੂੰ ਵੋਟ ਜਿਹੜੀ ਆ ਉਹ ਨਹੀਂ ਪਾਵਾਂਗੇ।
ਹੁਸ਼ਿਆਰਪੁਰ ਸੀਟ ਤੇ ਦੋਵੇਂ ਵਾਰ ਭਾਜਪਾ ਦੇ ਹਿੱਸੇ ਆਉਂਦੀ ਰਹੀ ਹੈ, ਤੁਹਾਨੂੰ ਲੱਗਦਾ ਨਹੀਂ ਇਸ ਵਾਰ ਵੀ ਜਿਹੜੀ ਹੈ ਵੋਟ ਉਹ ਟੁੱਟ ਸਕਦੀ ਹੈ?
ਨਹੀਂ, ਵੋਟ ਜੇ ਟੁੱਟਣੀ ਆ ਤਾਂ ਉਹਦੇ ਉਮੀਦਵਾਰ ਖੜ੍ਹੇ ਆ, ਉਹ ਆਪਣੀ ਵੋਟ ਲੈ ਜਾਣਗੇ। ਅਕਾਲੀ ਦਲ ਉਹਨਾਂ ਨੂੰ ਕਿਤੇ ਵੱਧ ਸਟਰੋਂਗ ਆ। ਦੇਖੇ, ਸਾਨੂੰ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਵੀ ਅਸੀਂ ਬੀਜੇਪੀ ਦੇ ਰਹਿਮੋ ਕਰਮ 'ਤੇ ਨਹੀਂ। ਅਕਾਲੀ ਦਲ ਦਾ ਤਾਂ ਆਪਣਾ Punjab ਆ, Punjab ਦੀ ਪਾਰਟੀ ਆ, Punjab ਦੀ ਪਾਰਟੀ ਨੂੰ ਆਪਣੇ ਘਰ ਦੇ ਵਿੱਚ ਸਾਨੂੰ ਕੀ ਦਿੱਕਤ ਆ? ਸੋ ਇਸ ਕਰਕੇ ਬੜੇ ਕੋਈ ਇੱਦਾਂ ਦੀ ਚਿੰਤਾ ਨਹੀਂ। ਚਿੰਤਾ ਤਾਂ ਉਹ ਕਰਨ ਜਿਹਨਾਂ ਨੂੰ ਅੱਜ ਲੋਕ ਪਿੰਡਾਂ 'ਚ ਗੱਡੀ 'ਚ ਉਤਰਨ ਨਹੀਂ ਦਿੰਦੇ, ਪ੍ਰਚਾਰ ਨਹੀਂ ਕਿਤੇ ਕਰਦੇ, ਭੱਜਦੇ ਫਿਰਦੇ ਆ, ਮਾਫੀਆਂ ਵੀ ਮੰਗਦੇ, ਹੱਥ 'ਚ ਵੀ ਜੋੜਦੇ ਆ। ਸੋ ਇਸ ਕਰਕੇ ਉਹਨਾਂ ਨੂੰ ਚਿੰਤਾ ਹੈ, ਸਾਨੂੰ ਕੋਈ ਚਿੰਤਾ ਨਹੀਂ।
ਠੰਡਲ ਸਾਹਿਬ ਕਹਿੰਦੇ ਇਨਸਾਨ ਗਲਤੀ ਤੋਂ ਕੁਝ ਸਿੱਖਦਾ ਹੈ ਨਾ। ਪਿਛਲੀਆਂ ਵਿਧਾਨ ਸਭਾ ਚੋਣਾਂ ਤੁਸੀਂ ਹਾਰ ਗਏ ਸੀ, ਇਸ ਵਾਰ ਕੀ ਤਿਆਰੀ ਕੀਤੀ ਹੈ? ਤੁਹਾਨੂੰ ਲੱਗਦਾ ਵੀ ਉਹ ਗਲਤੀਆਂ ਜਿਹੜੀਆਂ ਹੁਣ ਨਾ ਹੋਣ, ਕੁਝ ਸਿੱਖਿਆ ਪਹਿਲਾਂ ਵਾਲੀਆਂ ਤੋਂ?
ਦੇਖੋ, ਮੈਂ ਇੱਕ ਸਧਾਰਨ ਪਰਿਵਾਰ ਦਾ ਬੰਦਾ। ਮੈਂ ਪਹਿਲਾਂ ਵੀ ਜਿਹੜੀਆਂ ਇਲੈਕਸ਼ਨ ਲੜੀਆਂ, ਮੈਂ ਸਧਾਰਨ ਤੌਰ 'ਤੇ ਲੜੀਆਂ, ਲੋਕਾਂ ਵਿੱਚ ਹੱਥ ਜੋੜੇ ਆ, ਲੋਕਾਂ ਨੂੰ ਆਪਣੇ ਉਹਨਾਂ ਦੇ ਪਿਆਰ ਉਹਨਾਂ ਨਾਲ ਵਧਾਇਆ, ਉਹ ਪਿਆਰ ਹੀ ਮੈਨੂੰ ਜਿਤਾਉਂਦਾ ਰਿਹਾ। ਅੱਜ ਵੀ ਸਾਰੇ ਬੱਚੇ ਬੱਚੇ ਨੂੰ ਪਤਾ ਹੈ ਕਿ ਮੈਂ ਚਾਲੀ ਸਾਲ ਤੋਂ ਪਾਰਟੀ ਦੇ ਵਿੱਚ ਹਾਂ ਔਰ ਵੀਹ ਸਾਲ ਪਾਵਰ ਵਿੱਚ ਵੀ ਰਿਹਾ। ਮੈਂ ਆਪਣੇ ਪਿੰਡ ਠੰਡਲ ਦੇ ਵਿੱਚ ਬੈਠਾ, ਲੋਕਾਂ ਨਾਲ ਆਉਣਾ ਜਾਣਾ ਆ, ਮਿਲਣਾ ਆ, ਉਹ ਸਾਰੀਆਂ ਗੱਲਾਂ ਨੂੰ ਲੋਕ ਪਸੰਦ ਵੀ ਕਰਦੇ ਆ। ਨਾ ਮੈਂ ਬਹੁਤ ਮਾਰ ਧਾੜ ਬੜਾ ਆ, ਨਾ ਮੇਰੀ ਇੱਦਾਂ ਦੀ ਗੱਲ ਆ ਵੀ ਮੈंने ਪਾਵਰ 'ਤੇ ਆਉਂਦਾ ਮੈਂ ਲੋਕਾਂ ਦੇ ਪਰਚੇ ਦਰਜ ਕਰਾਤੇ, ਉਹ ਕਰ ਦਿਓ, ਜੇ ਕਰ ਦਿਓ। ਮੈਂ ਚਾਹੇ ਕੋਈ ਆਪਣਾ ਸੀ ਚਾਹੇ ਬੇਗਾਨਾ ਸੀ, ਜਿਹੜਾ ਮੇਰੇ ਕੋਲ ਆ ਗਿਆ ਉਹਦਾ ਕੰਮ ਜਿਹੜਾ ਪ੍ਰਾਇਓਰਟੀ 'ਤੇ ਕੀਤਾ। ਅੱਜ ਉਹਦਾ ਮੈਨੂੰ ਲੋਕ ਜਿਹੜਾ ਆ ਇਸ ਚੀਜ਼ ਦਾ ਮਾਣ ਸਨਮਾਨ ਇਸੇ ਗੱਲੋਂ ਕਰ ਰਹੇ ਆ ਕਿ ਠੰਡਲ ਅਸੀਂ ਗਏ ਸੀ, ਤੂੰ ਸਾਡਾ ਉਸੇ ਵੇਲੇ ਕੰਮ ਕਰਤਾ। ਸੋ ਇਹ ਗੱਲਾਂ ਬਹੁਤ ਸਾਰੀਆਂ ਹੁੰਦੀਆਂ ਜਿਹੜੀਆਂ ਤੁਸੀਂ ਕਰ ਜਾਂਦੇ ਆ, ਬਾਅਦ ਵਿੱਚ ਤੁਹਾਨੂੰ ਉਹਦੇ ਰਿਜ਼ਲਟ ਬਾਅਦ ਵਿੱਚ ਮਿਲਦੇ ਆ। ਸੋ ਲੋਕ ਬੜਾ ਪਿਆਰ ਮੈਨੂੰ ਦੇ ਰਹੇ ਆ।
ਵਿਧਾਨ ਸਭਾ ਚੋਣਾਂ ਤੋਂ ਬਾਅਦ ਮੁੜ ਹੁਣ ਲੋਕ ਸਭਾ ਚੋਣਾਂ ਦੌਰਾਨ ਰਾਜਕੁਮਾਰ ਚੱਬੇਵਾਲ ਤੁਹਾਡੇ ਮੁਕਾਬਲੇ ਦੇ ਵਿੱਚ ਹੈਗੇ ਨੇ, ਹਾਲਾਂਕਿ ਉਹਨਾਂ ਨੇ ਪਾਰਟੀ ਬਦਲੀ ਹੈ, ਮੁਕਾਬਲਾ ਮੰਨਦੇ ਹੋ ਤੁਸੀਂ?
ਦੇਖੋ, ਮੈਂ ਨਹੀਂ ਸਮਝਦਾ ਕਿ ਉਹ ਮੁਕਾਬਲੇ ਵਿੱਚ ਆ, ਕਿਉਂਕਿ ਉਹਨੇ ਜਿਹੜੇ ਕੰਮ ਕੀਤੇ ਆ, ਸਭ ਤੋਂ ਪਹਿਲਾਂ ਤਾਂ ਉਹਨੇ ਆਪਣੀ ਪਾਰਟੀ ਨਾਲ ਦਗਾ ਕਮਾਇਆ। ਉਹ ਪਾਰਟੀ ਨੇ ਦੂਜੀ ਵਾਰੀ ਉਹਨੂੰ ਟਿਕਟ ਦਿੱਤੀ, ਐਮ ਐਲ ਏ ਬਣਿਆ, ਵਿਧਾਨ ਸਭਾ ਦੇ ਵਿੱਚ ਡਿਪਟੀ ਲੀਡਰ ਉਹਨੂੰ ਬਣਾਇਆ। ਔਰ ਜਿਹੜਾ ਬੰਦਾ ਇੱਕ ਦਿਨ ਪਹਿਲਾਂ ਸੰਗਲ ਚੱਕੀ ਫਿਰਦਾ ਸੀ, ਸਿਰ 'ਤੇ ਪੜ ਕਰਜ਼ੇ ਦੀ ਪੰਡ ਚੱਕੀ ਫਿਰਦਾ ਸੀ, ਉਹ ਦੂਏ ਦਿਨ ਜਾ ਕੇ ਭਗਵੰਤ ਮਾਨ ਦੇ ਪੈਰੀਂ ਪੈ ਗਿਆ, ਸਿਰਫ ਇਸ ਕਰਕੇ ਕਿ ਉਹਨੇ ਕਹਿ ਦਿੱਤਾ ਕਿ ਤੇਰੀ ਫਾਈਲ ਮੇਰੇ ਕੋਲ ਤੁਰੀ ਫਿਰਦੀ ਆ। ਬੰਦਿਆਂ ਵਾਲੀ ਗੱਲ ਜੇ ਜਿਹੜੇ ਮਰਦ ਵਾ, ਇਹ ਮੈਦਾਨਾਂ ਦੇ ਵਿੱਚ ਇਹਨਾਂ ਨੂੰ ਜੰਗਾਂ ਵੀ ਲੜਨੀਆਂ ਪੈਂਦੀਆਂ, ਬੜੇ ਕੁਛ ਹੁੰਦਾ ਰਹਿੰਦਾ ਪੋਲੀਟਿਕਸ ਦੇ ਵਿੱਚ ਵੀ। ਅਤੇ ਪਰ ਉਹ ਮੁਕਾਬਲਾ ਕਰ ਨਹੀਂ ਸਕਿਆ ਔਰ ਆਪਣੇ ਲੋਕਾਂ ਨੂੰ ਜਿਹੜਾ ਆ ਉਹ ਧੋਖਾ ਦੇ ਗਿਆ। ਅੱਜ ਉਹਨਾਂ ਲੋਕਾਂ ਵਿੱਚ ਮੁੜ ਕੇ ਫੇਰ ਆ ਰਿਹਾ ਵੀ ਤੈਨੂੰ ਪੰਜ ਸਾਲ ਲਈ ਵੋਟ ਪਾਈ ਸੀ ਲੋਕਾਂ ਨੇ, ਤੂੰ ਦੋ ਸਾਲ ਬਾਅਦ ਆ ਕੇ ਫੇਰ ਵੋਟ ਮੰਗਦਾ। ਨਾਲ ਇਹ ਵੀ ਗੱਲ ਕਹਿ ਰਿਹਾ ਕਿ ਜਿਹੜੀ ਬਾਈ ਇਲੈਕਸ਼ਨ ਆਉਣੀ ਆ ਉਹ ਵੀ ਮੇਰਾ ਪਰਿਵਾਰ ਦਾ ਮੈਂਬਰ ਲੜੂਗਾ। ਸੋ ਮੈਂ ਤਾਂ ਕਹਿੰਦਾ ਲੋਕ ਇਹ ਨਹੀਂ, ਲੋਕ ਖਰੀਦੇ ਥੋੜ੍ਹੀ ਹੁੰਦੇ ਕਿਸੇ ਦੇ, ਲੋਕਾਂ ਦੇ ਇੰਡੀਪੈਂਡੈਂਟ ਹੈ, ਆਪਾਂ ਨੂੰ ਵੋਟ ਪਾਉਣ ਦਾ ਹਰ ਇੱਕ ਬੰਦੇ ਨੂੰ ਆਪਣੀ ਆਜ਼ਾਦੀ ਆ ਅਤੇ ਲੋਕ ਆਪਣੀ ਮਰਜ਼ੀ ਨਾਲ ਵੋਟ ਪਾਉਣਗੇ। ਅੱਜ ਜਿਹੜੀਆਂ ਮੁਸ਼ਕਲਾਂ ਆ ਉਹ ਉਹਦੇ ਸਾਹਮਣੇ ਜਿਸ ਤਰੀਕੇ ਦੀਆਂ ਆ ਰਹੀਆਂ ਅਤੇ ਉਹਨੂੰ ਪਤਾ ਲੱਗ ਗਿਆ ਕਿ ਲੋਕ ਅਤੇ ਲੋਕਾਂ ਦਾ ਮੂਡ ਕੀ ਆ।
ਚੋਣਾਂ ਜਦੋਂ ਵੀ ਠੰਡਲ ਸਾਹਿਬ ਆਉਂਦੀਆਂ ਤਾਂ ਪਾਰਟੀ ਦੇ ਵਿੱਚ ਅਦਲਾ ਬਦਲੀ ਚੱਲਦੀ ਹੈ ਹਨਾ। ਰਾਜਕੁਮਾਰ ਚੱਬੇਵਾਲ ਉਦਾਹਰਨ ਹੈਗੇ ਨੇ ਹਨਾ, ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਚਲ ਗਈ। ਤੁਹਾਡਾ ਨਹੀਂ ਕਦੇ ਮਨ ਕੀਤਾ ਵੀ ਹੋਰ ਪਾਰਟੀ 'ਚ ਚੱਲ ਜਾ ਮੈਂ, ਕਿ ਤੁਹਾਨੂੰ ਨਹੀਂ ਕੋਈ ਆਫਰ ਉਫਰ ਆਈ?
ਦੇਖੋ, ਮੈਂ ਕਾਲਜ ਤੋਂ ਨਿਕਲਦਾ ਹੀ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਬਣਿਆ। ਉਸ ਵੇਲੇ ਕੋਈ ਇਹ ਨਹੀਂ ਸੀ ਵੀ ਮੇਰਾ ਕੋਈ ਪਿਤਾ ਪੁਰਖੀ ਲੀਡਰ ਆ, ਸਿਆਸੀ ਆ, ਵੀ ਉੱਧਰ ਜਾਣਾ। ਮੇਰੀ ਸੋਚ ਸੀ ਕਿਉਂਕਿ ਮੈਂ ਹਿਸਟਰੀ ਦਾ ਸਟੂਡੈਂਟ ਹਾਂ, ਪੋਲੀਟੀਕਲ ਸਾਇੰਸ ਦਾ ਸਟੂਡੈਂਟ ਹਾਂ, ਮੈਂ ਪੜ੍ਹਿਆ ਸਾਰਾ ਹੀ। ਅਸਲ ਜਿਹੜਾ Punjab ਦੀ ਬਿਹਤਰੀ ਜੇ ਤੱਕ ਹੋਈ ਆ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਖਾਤਰ ਹੋਈ। ਸਾਡੇ ਪੁਰਖਿਆਂ ਨੇ ਸ਼੍ਰੋਮਣੀ ਅਕਾਲੀ ਦਲ ਜਦੋਂ ਇਹ ਬਣਾਈ ਆ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਆ, ਉਹਦਾ ਇੱਕ ਮਿਸ਼ਨ ਸੀਗਾ। ਉਹ ਮਿਸ਼ਨ ਦੇ ਵਿੱਚ ਬਹੁਤ ਵੱਡੇ ਸੰਘਰਸ਼ ਵੀ ਹੋਏ, ਵੱਡੀਆਂ ਕੁਰਬਾਨੀਆਂ ਵੀ ਹੋਈਆਂ ਔਰ ਉਸ ਵੇਲੇ ਸਰਕਾਰਾਂ ਬਣਾਉਣ ਦੀ ਤਾਂ ਗੱਲ ਨਹੀਂ ਸੀ ਕੋਈ। ਅਸੀਂ ਤਾਂ ਆਜ਼ਾਦੀ ਲਈ ਲੜੇ ਹਾਂ, ਕੁਰਬਾਨੀਆਂ, ਫਾਂਸੀਆਂ ਚੁੰਮੀਆਂ, ਕਾਲੇ ਪਾਣੀ ਗਏ, ਕਿੰਨਾ ਕੁਛ ਸਾਡੇ ਸਿੰਘਾਂ ਨੇ, ਸਾਡੇ ਬਜ਼ੁਰਗਾਂ ਨੇ ਕੀਤਾ। ਉਸ ਪਾਰਟੀ ਦਾ ਮੈਂਬਰ ਹੋਣਾ ਆਪਣੇ ਆਪ ਵਿੱਚ ਇੱਕ ਮਾਣ ਆ। ਮੈਨੂੰ ਨਹੀਂ ਸੀ ਪਤਾ ਕਿ ਮੈਂ ਐਮ ਐਲ ਏ ਵੀ ਲੜਨਾ ਜਾਂ ਮੈਂ ਬਣਨਾ, ਪਰ ਪਾਰਟੀ ਨੇ ਜਦੋਂ ਮੈਂ ਕੰਮ ਲੰਮਾ ਸਮਾਂ ਕੀਤਾ ਅਤੇ ਮੈਨੂੰ ਟਿਕਟ ਦਿੱਤੀ, ਲੋਕਾਂ ਨੇ ਪਿਆਰ ਦਿੱਤਾ, ਮੈਨੂੰ ਜਿਤਾਇਆ। ਹੌਲੀ ਹੌਲੀ ਮੈਂ ਲਗਾਤਾਰ ਜਿੱਤਦਾ ਚਲੇ ਗਿਆ। ਅੱਜ ਪਾਰਟੀ ਦੇ ਵਿੱਚ ਵੀ ਮੇਰਾ ਚੰਗਾ ਰੁਤਬਾ ਆ, ਮੈਂ ਸੀਨੀਅਰ ਮੀਤ ਪ੍ਰਧਾਨ ਆ ਪਾਰਟੀ ਦਾ, ਕੋਰ ਕਮੇਟੀ ਦਾ ਮੈਂਬਰ ਹਾਂ, ਚੋਣ ਮੈਨੀਫੈਸਟੋ ਕਮੇਟੀ ਦਾ ਮੈਂ ਮੈਂਬਰ ਹਾਂ। ਇਹ ਤੋਂ ਵੱਧ ਹੋਰ ਕੀ ਗੱਲ ਹੋ ਸਕਦੀ ਆ? ਔਰ ਤੁਸੀਂ ਹੈਰਾਨ ਹੋਵੋਗੇ ਕਿ ਟਿਕਟਾਂ ਦੀ ਲੜਾਈ ਬਦਲੇ ਬੜੀਆਂ ਆਪਸ ਵਿੱਚ ਧੜੇਬੰਦੀਆਂ ਉੱਠੀਆਂ, ਉਹਨੂੰ ਟਿਕਟ ਕਾਹਦੀ ਦੇ ਦਿੱਤੀ, ਦੂਆ ਅਸਤੀਫਾ ਦੇ ਕੇ ਆ। ਸੋਹਣ ਸਿੰਘ ਠੰਡਲ ਇੱਕੋ ਉਮੀਦਵਾਰ ਵਾ ਜਿਹਦੇ ਮਗਰ ਨੌਵਾਂ ਹਲਕਿਆਂ ਦੇ ਅਕਾਲੀ ਦਲ ਇਕੱਠੇ ਹੋਏ ਖੜ੍ਹ ਗਏ ਕਿ ਅਸੀਂ ਇਸ ਬੰਦੇ ਨੂੰ ਆਪਣਾ ਕੈਂਡੀਡੇਟ ਬਣਾਉਣਾ, ਇਹਨੂੰ ਲੜਾਉਣਾ। ਪਾਰਟੀ ਨੇ ਉਸ ਵੇਲੇ ਹਾਂ ਹਾਂ ਕਰਤੀ ਕਿ ਠੀਕ।
ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਲ ਹੀ ਜਿਹੜਾ Punjab ਬਾਰੇ ਸੋਚਦਾ, ਹਾਲਾਂਕਿ Punjab ਬਚਾਓ ਯਾਤਰਾ ਸੁਖਬੀਰ ਬਾਦਲ ਵੀ ਕਰ ਰਹੇ ਨੇ, ਫਿਰ ਵੀ ਬੈਕਫੁੱਟ ਤੋਂ ਕਿਉਂ ਆ ਗਿਆ ਸੀ? ਇੱਕ ਸਮਾਂ ਸੀ ਬੈਕਫੁੱਟ ਤੇ ਚਲਾ ਗਿਆ ਅਕਾਲੀ ਦਲ, ਇੱਕ ਸੁੰਗੜ ਕੇ ਰਹਿ ਗਿਆ ਅਕਾਲੀ ਦਲ। ਹਾਲਾਂਕਿ ਬਹੁਤ ਵੱਡਾ ਅਕਾਲੀ ਦਲ ਸੀਗੀ, ਪਾਰਟੀ ਸੀਗੀ, ਸੁੰਗੜ ਕੇ ਰਹਿ ਗਈ। ਕੀ ਕਾਰਨ ਮੰਨਦੇ ਹੋ?
ਦੇਖੋ, ਅਕਾਲੀ ਦਲ ਜਿਹੜਾ ਆ ਇੱਕ ਇਹ ਰੂਰਲ ਖੇਤ ਪਾਰਟੀ ਆ। ਜਿਹੜੀਆਂ ਨੈਸ਼ਨਲ ਪਾਰਟੀਆਂ ਆ, ਉਹਨੇ ਕਦੇ ਵੀ ਅਕਾਲੀ ਦਲ ਨੂੰ ਉੱਠਣ ਨਹੀਂ ਦਿੱਤਾ। ਆਹ ਤੇ ਪਿਛਲੀ ਵਾਰੀ ਹੋਇਆ ਕਿ ਸਾਡੀ ਸਤਾਨਵੇਂ ਸਰਕਾਰ ਬਣੀ, ਪੰਜ ਸਾਲ ਚੱਲ ਗਈ, ਫਿਰ ਸੱਤ ਵਿੱਚ ਬਣੀ, ਫਿਰ ਬਾਰਾਂ ਵਿੱਚ ਫਿਰ ਬਣ ਗਈ। ਅਤੇ ਪਾਰਟੀ ਨੇ ਜਿਸ ਤਰੀਕੇ ਨਾਲ ਸਪੀਡ ਨਾਲ ਕੰਮ ਸ਼ੁਰੂ ਕੀਤੇ ਸੀ, Punjab ਨੂੰ ਅੱਗੇ ਲੈ ਕੇ ਜਾਣ ਲਈ ਕੰਮ ਸ਼ੁਰੂ ਕੀਤੇ ਸੀ, ਨੈਸ਼ਨਲ ਪਾਰਟੀਆਂ ਨਹੀਂ ਸੀ ਬਰਦਾਸ਼ਤ ਕਰਦੀਆਂ। ਉਹਨਾਂ ਨੇ ਸਾਰੀ ਪਲੈਨਿੰਗ ਕਰਕੇ ਅਕਾਲੀ ਦਲ ਨੂੰ ਡਾਊਨ ਕਰਨ ਵਾਸਤੇ ਇੱਥੇ ਬਹੁਤ ਘਿਨਾਉਣੀਆਂ ਗੱਲਾਂ ਕੀਤੀਆਂ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਕਰਾਈ ਗਈ। ਉਹਦਾ ਸਾਰਾ ਜਿਹੜਾ ਆ ਉਹ ਅਕਾਲੀ ਦਲ ਦੇ ਗੱਲ ਦੇ ਵਿੱਚ ਉਹ ਉਹਦਾ ਬੇਅਦਬੀ ਦਾ ਪਾ ਕੇ, ਔਰ ਕਿਸਾਨਾਂ ਦੇ ਲਈ ਵੀ ਜਿਹੜੇ ਮਨਸੂਬੇ ਘੜੇ ਆ, ਇਹ ਸਿਰਫ ਕਿਸਾਨ ਜਿਹੜੀ ਵੋਟ ਵਾ, ਇਹ ਅਕਾਲੀ ਦਲ ਦਾ ਪੱਕੀ ਵੋਟ ਸੀ, ਇਹਨੂੰ ਦੂਰ ਕਰਨ ਦੇ ਲਈ ਇੱਦਾਂ ਦੀਆਂ ਗੱਲਾਂ ਕੀਤੀਆਂ। ਸੋ ਇਹ ਬੜੀ ਇਹ ਨੈਸ਼ ਦੇਖ, ਇਹ ਜਿਹੜੀਆਂ ਨੈਸ਼ਨਲ ਪਾਰਟੀਆਂ ਜਿਹੜੀਆਂ ਨਹੀਂ ਟੋਲਰੇਟ ਕਰਦੀਆਂ ਸੀਆਂ, ਔਰ ਜਿਹੜੀਆਂ ਪਾਰਟੀਆਂ ਖੇਤਰੀ ਪਾਰਟੀਆਂ ਨੂੰ ਮਜ਼ਬੂਤ ਨਹੀਂ ਦੇਖਣਾ ਚਾਹੁੰਦੀਆਂ, ਉਹ ਨਹੀਂ ਸੀ ਚਾਹੁੰਦੀਆਂ ਕਿ ਸ਼੍ਰੋਮਣੀ ਅਕਾਲੀ, ਚਾਹੇ ਇਕੱਲੇ Punjab ਦੀ ਨਹੀਂ ਗੱਲ, ਤੁਸੀਂ ਮਮਤਾ ਬੈਨਰਜੀ ਦੀ ਗੱਲ ਕਰ ਲਓ, ਹੋਰ ਰੂਰਲ ਜਿਹੜੀਆਂ ਸਟੇਟ ਪਾਰਟੀਆਂ ਦੀ ਗੱਲ ਕਰ ਲਓ, ਸਾਰੀਆਂ ਉੱਪਰ ਕਿਉਂ ਪ੍ਰੈਸ਼ਰ ਆ ਸੈਂਟਰ ਦਾ ਕਿ ਇਹ ਚਾਹੁੰਦੇ ਆ ਕਿ ਜਿੱਦਾਂ ਹੁਣ ਵਨ ਨੇਸ਼ਨ ਜਿਹੜਾ ਆ, ਅੱਜ ਮੋਦੀ ਕਹਿ ਰਿਹਾ one nation one election, one nation one language, ਇਹ ਗੱਲਾਂ ਵਨ ਨੇਸ਼ਨ ਦੀ ਗੱਲ ਕਰ ਰਹੇ ਆ।
ਕਿਹਨੇ ਕਿਹਨੇ ਕੀਤੀ ਆ? ਕਿ ਕੌਣ ਕਰ ਗਿਆ ਸਾਜ਼ਿਸ਼ਾਂ, ਕੌਣ ਕਰ ਗਿਆ?
ਅਸੀਂ ਆਪਣੇ ਖੇਤਰ ਦੀ, ਹੁਣ ਅਸੀਂ Punjab ਦੀ ਗੱਲ ਕਰ ਰਹੇ ਹਾਂ, ਪੰਜਾਬੀਅਤ ਦੀ ਗੱਲ ਕਰਦੇ ਹਾਂ। ਸੋ ਇਸ ਕਰਕੇ ਸਾਡੇ 'ਤੇ ਬੜਾ ਇਹਨਾਂ ਨੇ ਇਸ ਤਰੀਕੇ ਦਾ ਮਾੜਾ ਕੰਮ ਕੀਤਾ, ਸਾਨੂੰ ਬਦਨਾਮ ਕੀਤਾ। ਪਰ ਇਹੀ ਕਾਰਨ ਵਾ ਕਿ ਅੱਜ ਲੋਕ ਅਸਲੀਅਤ ਨੂੰ ਸਮਝ ਗਏ ਆ ਕਿ ਸੱਤ ਸਾਲ ਦੇ ਵਿੱਚ ਜਿਹੜੀਆਂ ਇਹਨਾਂ ਲੋਕਾਂ ਨੇ ਅਕਾਲੀ ਦਲ ਦੇ ਉੱਪਰ ਤੋਹਮਤਾਂ ਲਾਈਆਂ ਸੀ, ਅੱਜ ਉਹਨਾਂ ਦੇ ਵਿੱਚ ਇਹ ਸਾਬਤ ਨਹੀਂ ਕਰ ਸਕਦੇ, ਫੇਲ ਹੋਏ ਆ। ਅਤੇ ਲੋਕ ਮੁੜ ਕੇ ਫੇਰ ਚਾਹੇ ਸਾਡੀ ਪੰਥਕ ਵੋਟ ਵਾ, ਚਾਹੇ ਸਾਡੇ ਕਿਸਾਨ ਭਰਾ ਆ, ਚਾਹੇ ਸਾਡੇ ਮੁਲਾਜ਼ਮ ਭਰਾ ਆ, ਜਾਂ ਐਕਸ ਸਰਵਿਸਮੈਨ ਵਾ, ਹਰ ਇੱਕ ਵਰਗ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ੍ਹਾ। ਔਰ ਮੈਨੂੰ ਹਰ ਰੋਜ਼ ਟੈਲੀਫੋਨ, ਦੇਖੋ ਪਹਿਲੀ ਵਾਰੀ ਹੋਇਆ ਕਿ ਵਿਦੇਸ਼ਾਂ ਦੇ ਵਿੱਚੋਂ ਜਿਹੜੇ ਕਦੇ ਟੈਲੀਫੋਨ ਸਾਡੇ ਖਿਲਾਫ ਆਇਆ ਕਰਦੇ ਸੀ, ਅੱਜ ਸਾਡੇ ਹੱਕ ਵਿੱਚ ਘਰ ਘਰ ਟੈਲੀਫੋਨ ਆ ਰਹੇ ਆ ਕਿ ਠੰਡਲ ਨੂੰ ਵੋਟ ਪਾਉਣੀ ਆ, ਅਕਾਲੀ ਦਲ ਨੂੰ ਵੋਟ ਪਾਉਣੀ ਆ। ਇਹ ਚੀਜ਼ ਲੋਕਾਂ ਨੇ ਸਮਝ ਲਈ ਆ ਕਿ ਅਕਾਲੀ ਦਲ ਨੂੰ ਜਾਣਬੁੱਝ ਕੇ ਬਦਨਾਮ ਕੀਤਾ ਗਿਆ।
ਜਦੋਂ ਅਸੀਂ ਲੋਕਾਂ ਦੇ ਵਿੱਚ ਜਾਂਦੇ ਹਾਂ ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਹੈਗੀ ਉਹ ਉਦਾਹਰਨ ਦਿੰਦੇ ਲੋਕ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਸੀਗੇ ਉਦੋਂ ਅਕਾਲੀ ਦਲ ਤਕੜਾ ਸੀਗਾ, ਹੁਣ ਕੀ ਕਾਰਨ ਬਣ ਗਿਆ ਤੇ ਹੁਣ ਕਿਉਂ ਸੁੰਗੜ ਗਿਆ, ਹੁਣ ਕਿਉਂ ਲੋਕ ਥੋੜਾ ਭੱਜ ਰਹੇ ਨੇ ਅਕਾਲੀ ਦਲ ਤੋਂ?
ਅਕਾਲੀ ਦਲ ਸੁੰਗੜ ਨਹੀਂ ਗਿਆ। ਅੱਜ ਮੈਂ ਸਮਝਦਾ ਕਿ ਸਾਡੀ ਪਾਰਟੀ ਨੂੰ ਜੁਆਇਨ ਕਰਨ ਲਈ ਮੈਨੂੰ ਪਤਾ ਰਾਤ ਦਿਨ ਲੋਕ ਪੱਬਾਂ ਭਾਰ ਆ ਔਰ ਬਹੁਤ ਵੱਡੀ ਇੱਕ ਪਾਰਟੀ ਦੀ ਜਿਹੜੀ ਆ ਬ੍ਰਿਗੇਡ ਉਹ ਅੱਜ ਤਿਆਰ ਵਾ। ਸਾਡੀ ਜਥੇਬੰਦਕ ਢਾਂਚੇ ਸਾਰਾ ਸਾਡਾ ਕੰਪਲੀਟ ਵਾ। ਸੋ ਸਮਾਂ ਹੁੰਦਾ, ਹਾਂ, ਸਮਾਂ ਹਮੇਸ਼ਾ ਬਦਲਦਾ ਰਹਿੰਦਾ ਕਿ ਅਸੀਂ ਵੀ ਜਿਹੜਾ ਅਕਾਲੀ ਦਲ ਵਾ ਉਹ ਉਸ ਚੀਜ਼ ਦਾ ਸ਼ਿਕਾਰ ਹੋਇਆ ਜਿਹੜਾ ਉਹਨਾਂ ਤਾਕਤਾਂ ਨੇ ਜੋ ਸਾਡੇ ਨਾਲ ਪੱਤਾ ਖੇਡਿਆ। ਪਰ ਅਕਾਲੀ ਦਲ ਜਿਹੜਾ ਆ ਉਹ Punjab ਨੂੰ ਲੈ ਕੇ ਚੱਲਿਆ, ਅੱਜ ਵੀ ਖੜ੍ਹਾ, ਆਪਣੇ ਦੂਜੇ ਤੋਂ ਨਹੀਂ ਥਿੜਕਿਆ, ਆਪਣੇ ਏਜੰਡੇ ਤੋਂ ਨਹੀਂ ਥਿੜਕਿਆ। ਅਤੇ ਲੋਕ ਮੁੜ ਕੇ ਫੇਰ ਤੁਸੀਂ ਦੇਖੋਗੇ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਰਕਾਰ ਵੀ ਬਣਾਊਗਾ ਔਰ ਪਾਰਲੀਮੈਂਟ ਦੇ ਵਿੱਚ ਵੀ ਵੱਧ ਐਮ ਪੀ ਜਿਹੜੇ ਆ ਉਹ ਜਿੱਤ ਕੇ ਜਾਣਗੇ।
ਆਮ ਆਦਮੀ ਪਾਰਟੀ ਕਹਿ ਰਹੀ ਅਸੀਂ ਸਰਕਾਰ ਬਣਾਉਣ ਜਾ ਰਹੇ ਹਾਂ।
ਕਿੱਥੇ? ਪਹਿਲਾਂ ਤਾਂ ਇਹੀ ਸਵਾਲ ਹੈ, ਕਿੱਥੇ ਸਰਕਾਰ ਬਣਾਉਣ ਜਾ ਰਹੇ ਆ? ਜਿਹੜੀ ਪਾਰਟੀ ਨੇ ਬਾਈ ਐਮ ਪੀ ਖੜ੍ਹੇ ਕੀਤੇ, ਸਰਕਾਰ ਕਿੱਦਾਂ ਬਣਾਊਗੀ? ਔਰ ਦੇਖੋ ਹੈਰਾਨਗੀ ਦੀ ਗੱਲ ਵਾ, ਦਿੱਲੀ 'ਚ ਸਮਝੌਤਾ ਕਾਂਗਰਸ ਨਾਲ, ਹਰਿਆਣੇ ਵਿੱਚ ਸਮਝੌਤਾ ਕਾਂਗਰਸ ਨਾਲ, Punjab ਵਿੱਚ ਫਰੈਂਡਲੀ ਮੈਚ ਵਾ। ਤੁਸੀਂ ਕੀ ਜਦੋਂ ਇਹਨੇ ਜਿੱਤਣੇ ਆ ਮੈਂਬਰ ਆ, ਦੋ ਪੁਆਇੰਟ ਵਾ ਆ ਆਮ ਆਦਮੀ ਪਾਰਟੀ ਦਾ ਕਾਂਗਰਸ ਦਾ, ਇਹਨੂੰ ਵੋਟ ਪੈਂਦੀ ਹੈ ਇਹ ਵੀ ਕਾਂਗਰਸ ਨੂੰ, ਇਹਨੂੰ ਵੋਟ ਪੈਂਦੀ ਹੈ ਇਹ ਵੀ ਕਾਂਗਰਸ ਨੂੰ। ਜਿਹਨਾਂ ਦੇ ਐਮਪੀ ਦੋ ਤੇ ਜਿੱਤਣਗੇ ਵੋਟ ਤਾਂ ਨਹੀਂ ਕਾਂਗਰਸ ਨੂੰ ਪਾਉਣੀ ਆ, ਤੇ ਦਿੱਲੀ ਸਰਕਾਰ ਕਿੱਦਾਂ ਬਣਾਊਗੇ? ਇਹ ਤਾਂ ਆਪਣੀ Punjab ਦੀ ਸਰਕਾਰ ਬਚਾ ਲਵੇ, ਬਹੁਤ ਚੰਗੀ ਗੱਲ ਵਾ। ਇਹ ਸਰਕਾਰ ਜਦ ਡਾਵਾਂ ਡੋਲ ਹੋ ਹੋ ਗਈ ਆ ਹੁਣੇ ਹੀ, ਪੈਸਾ ਹੈ ਕੋਈ ਨਹੀਂ, ਪਾਲਿਸੀ ਹੈ ਕੋਈ ਨਹੀਂ, ਲੀਡਰ ਇਹਦਾ ਜੇਲ੍ਹ ਵਿੱਚ ਚਲੇ ਗਿਆ, ਅੱਜ ਪਰੋਲ 'ਤੇ ਆਇਆ ਇਲੈਕਸ਼ਨ ਕਰਕੇ, ਉਹ ਤੋਂ ਬਾਅਦ ਇਹਦੀ ਗਾਹਾਂ ਤਿਆਰੀ ਆ, ਪੱਤੇ ਖੁੱਲ੍ਹੇ ਆ। ਹੋਰ ਰਾਘਵ ਚੱਢਾ ਤਾਂ ਵੱਡਾ ਲੀਡਰ ਸੀ ਨਾ ਉਦੋਂ ਕੇਜਰੀਵਾਲ ਤੋਂ ਬਾਅਦ, ਅੱਜ ਉਹ ਲੋਪ ਹੋ ਗਿਆ। ਇਹ ਪਾਰਟੀ ਆਮ ਆਦਮੀ ਪਾਰਟੀ ਦੇਖੋ ਇਹ ਆਪਰੇਸ਼ਨ ਕਹਿੰਦੇ ਅਸੀਂ ਬੜਾ ਇੱਥੇ ਸੁਧਾਰ ਲਿਆ ਤਾ ਹੈਲਥ ਸਿਸਟਮ ਵਿੱਚ, ਆਪਰੇਸ਼ਨ ਕਰਾਉਣ ਇੰਗਲੈਂਡ ਗਿਆ ਆ।
ਉਹ ਆਪਰੇਸ਼ਨ ਕਰਾਉਣ ਗਏ ਸੀ ਕਹਿੰਦੇ ਅੱਖਾਂ ਦਾ।
ਆਪਰੇਸ਼ਨ ਕਿਸ ਚੀਜ਼ ਦਾ? ਅੱਖਾਂ ਦਾ ਮਾਈਨਰ ਆਪਰੇਸ਼ਨ ਵਾ, ਜਿਹਨੂੰ ਸੱਤ ਮਹੀਨੇ ਹੋ ਗਏ ਆਪਰੇਸ਼ਨ ਕਰਾਉਂਦੇ ਨੂੰ।
ਉਹ ਕਹਿੰਦੇ ਅਸੀਂ ਮੁਹੱਲਾ ਕਲੀਨਿਕ ਖੋਲ੍ਹਿਆ।
ਅੱਜ ਅੱਜ ਦੇਖੋ ਅੱਜ ਦੇਖੋ ਅੱਜ ਦੇਸ਼ ਦੇ ਵਿੱਚ ਪਾਰਲੀਮੈਂਟ ਦੀ ਇਲੈਕਸ਼ਨ ਵਾ ਤੇ ਵੱਡਾ ਲੀਡਰ ਜਿਹੜਾ ਆ ਉਹ ਇਸ ਇਲੈਕਸ਼ਨ ਤੋਂ ਬਾਹਰ ਆਇਆ। ਇਹਦਾ ਮਤਲਬ ਕੀ ਆ ਕਿ ਆਪਣੀ ਜਾਨ ਬਚਾਉਂਦਾ ਫਿਰ ਰਿਹਾ। ਅਸਲ ਗੱਲ ਜਿਹੜੀ ਆ ਉਹ ਲੋਕਾਂ ਨੂੰ ਪਤਾ ਲੱਗ ਗਈ ਆ। ਇਹਨਾਂ ਦੀ ਫਾਈਲ ਵੀ ਖੋਲ੍ਹੀ ਆ।
ਜਾਂ ਜਾਨ ਠੰਡਲ ਸਾਹਿਬ ਕੀ ਤੋਂ ਬਚਾ ਰਿਹਾ?
ਜਾਨ ਕੇਸ ਜਿਹੜਾ ਦਿੱਲੀ ਤੇ ਜਿਹੜਾ ਕੇਸ ਵਾ, ਸ਼ਰਾਬ ਦਾ ਜਿਹੜਾ ਐਕਸਾਈਜ਼ ਵਾਲਾ ਕੇਟ ਕੇਸ ਹੈਗਾ, ਜਿਹਦੇ ਵਿੱਚ ਕੇਜਰੀਵਾਲ ਅੰਦਰ ਵਾ, ਦਿੱਲੀ ਦੇ ਹੋਰ ਮੰਤਰੀ ਅੰਦਰ ਵਾ, ਉਹੀ ਕੇਸ ਉਹੀ ਕੰਪਨੀ ਐਕਸਾਈਜ਼ ਦੀ ਚੰਡੀਗੜ੍ਹ ਆਪਣੇ ਦਿੱਲੀ Punjab ਦੇ ਵਿੱਚ ਵਾ। Punjab ਨਾਲੋਂ ਵੱਡਾ ਘਪਲਾ ਜਿਹੜਾ ਦਿੱਲੀ ਨਾਲੋਂ ਵੱਡਾ Punjab ਵਿੱਚ ਹੋਇਆ, ਉਹਦੀ ਫਾਈਲ ਵੀ ਬਣੀ ਹੋਆ। ਇਹ ਤਾਂ ਉਦੋਂ ਡਰਦੇ ਮਰੇ ਆ। ਔਰ ਉਹ ਮੀਟਿੰਗਾਂ ਰਾਘਵ ਚੱਢੇ ਦੇ ਹੋਈਆਂ, ਦੋ ਜਿਹੜੇ ਆਈ ਏ ਐਸ ਅਫਸਰ ਵਾ ਉਹ ਜਾ ਕੇ ਬਿਆਨ ਦੇ ਕੇ ਆਏ ਆ ਉਹਨਾਂ ਉੱਥੇ। ਇਹ ਗੱਲਾਂ ਲੁਕੇ ਛਿਪੇ ਤਾਂ ਕਿਸੇ ਤੋਂ ਹੈ ਨਹੀਂ। ਇਸ ਕਰਕੇ ਇਹ ਲੋਕ ਤਾਂ ਆਪਣੀ ਜਿਹੜੀ ਖੱਲ ਬਚਾ ਲੈਣ ਬਹੁਤ ਵੱਡੀ ਗੱਲ ਵਾ। ਇਹ ਸਾਨੂੰ ਗੱਲਾਂ ਨਾ ਦੱਸਣ ਕਿ ਅਸੀਂ ਸਰਕਾਰ ਬਣਾਉਣੀ ਆ। ਇਹ ਅੱਜ ਲੋਕ ਸਮਝ ਗਏ। ਜੇ ਮੈਂ ਕਹਾਂ ਮੇਰੀ ਦਿੱਲੀ ਸਰਕਾਰ ਬਣ ਜਾਣੀ ਆ ਤਾਂ ਲੋਕ ਕਹਿਣਗੇ ਕਿ ਕਾਹਦਾ ਪੋਲੀਟੀਸ਼ੀਅਨ ਹੈ, ਤਾਂ ਮੂਰਖ ਬੰਦਾ ਆ। ਕਿਉਂ ਸਾਡੇ ਤੇਰਾਂ ਤਾਂ ਸਾਡੇ ਐਮ ਪੀ ਆ, ਜੇ ਤੇਰਾਂ ਵੀ ਜਿੱਤੇ ਜਾਣ ਤਾਂ ਸਾਡੀ ਸਰਕਾਰ ਥੋੜ੍ਹਾ ਬਣੂਗੀ। ਸਰਕਾਰ ਤਾਂ ਬਣਾਉਣ ਲਈ ਜਿਹੜਾ ਮੋਦੀ ਕਹਿੰਦਾ ਸੀ ਮੈਂ ਚਾਰ ਸੌ ਤੋਂ ਪਾਰ ਜਾਣਾ, ਉਹਨੂੰ ਫਿਕਰ ਪਿਆ, ਉਹਦੀ ਸਰਕਾਰ ਨਹੀਂ ਬਣਦੀ। ਸੋ ਇਸ ਕਰਕੇ
ਨਹੀਂ, ਕੇਜਰੀਵਾਲ ਕਹਿੰਦੇ ਨੇ ਇੰਡੀਆ ਗਠਬੰਧਨ ਦੀ ਸਰਕਾਰ ਬਣਾਉਣ ਜਾ ਰਹੇ ਆ।
ਮੈਂ ਕਹਿੰਦਾ ਇਹਨਾਂ ਦਾ ਕੌਣ ਬਣੂਗਾ ਪ੍ਰਧਾਨ ਮੰਤਰੀ, ਦੱਸ ਦੇਣ ਮੈਨੂੰ।
ਕਿ ਕਿਹੜੀਆਂ ਸਤਾਈ ਪਾਰਟੀਆਂ ਵਜੋਂ ਕਿਹੜਾ ਬੰਦਾ ਹੈਗਾ ਜਿਹਨੂੰ ਪ੍ਰਧਾਨ ਮੰਤਰੀ ਲੋਕ ਬਣਾਉਣਾ ਚਾਹੁੰਦੇ ਆ। ਇਹਦਾ ਜਿੱਦਣ ਇਲੈਕਸ਼ਨ ਹੋ ਗਈ, ਇਹਦਾ ਸਾਰੇ ਬੰਦੇ ਜਿਹੜੇ ਅੱਜ ਖੜ੍ਹ ਕੇ ਕਹਿ ਰਹੇ ਆ ਵੀ ਕਾਂਗਰਸ ਤਾਂ ਖਤਮ ਹੋ ਰਹੀ ਆ, ਕਾਂਗਰਸ ਦਾ ਅਖੀਰਲੇ ਸਾਹਾਂ 'ਤੇ ਆ, ਅੱਜ ਖੜ੍ਹ ਗਏ ਆ ਨਾ ਚਾਰਜ ਕਾਂਗਰਸ ਦਾ। ਸੋ ਇਸ ਕਰਕੇ ਇਹਨਾਂ ਦਾ ਜਿਹੜਾ ਸਾਰਾ ਉਹ ਸਿਸਟਮ ਆ, ਉਹ ਤਾਣਾ ਬਾਣਾ ਉਲਝ ਗਿਆ। ਇਸ ਵਾਰੀ ਰਿਜ਼ਲਟ ਜਿਹੜੇ ਆਉਣੇ ਆ, ਇਹ ਵੱਖਰੀ ਕਿਸਮ ਦੇ ਆਉਣਗੇ।
ਠੰਡਲ ਸਾਹਿਬ, ਕੀ ਏਜੰਡਾ ਲੈ ਕੇ ਲੋਕਾਂ 'ਚ ਜਾ ਰਹੇ ਹੋ? ਕਿਉਂ ਠੰਡਲ, ਸੋਹਣ ਸਿੰਘ ਠੰਡਲ ਨੂੰ ਲੋਕ ਵੋਟ ਪਾਉਣ?
ਦੇਖੋ, ਸਾਡਾ ਪਹਿਲਾ ਏਜੰਡਾ ਤਾਂ ਹੈਗਾ Punjab. ਅਸੀਂ Punjab ਦੇ ਵਿੱਚ Punjab ਬਚਾਓ ਯਾਤਰਾ ਐਵੇਂ ਨਹੀਂ ਕਰ ਰਹੇ। ਉਹਦਾ ਕਾਰਨ ਆ ਕਿ Punjab ਦੇ ਨਾਲ ਬੜਾ ਧੱਕਾ ਹੋ ਰਿਹਾ, Punjab ਦਾ ਖਜ਼ਾਨਾ ਲੁੱਟਿਆ ਲੁਟਾਇਆ ਜਾ ਰਿਹਾ ਦਿੱਲੀ ਵਾਲਿਆਂ ਨੂੰ। ਆਮ ਆਦਮੀ ਪਾਰਟੀ ਨੂੰ ਪ੍ਰਮੋਟ ਕਰਨ ਲਈ ਕਰੋੜਾਂ ਰੁਪਈਆਂ ਦੇ ਜਿਹੜੇ ਆ ਉਹ ਐਡਵਰਟਾਈਜ਼ਮੈਂਟ ਕੇਜਰੀਵਾਲ ਦੇ ਨਾਂ 'ਤੇ ਦਿੱਤੀਆਂ ਜਾ ਰਹੀਆਂ। ਕੇਜਰੀਵਾਲ ਪੂਰਨ ਮੁੱਖ ਮੰਤਰੀ ਨਹੀਂ, ਮੁੱਖ ਮੰਤਰੀ Punjab ਦਾ ਵੱਡਾ, ਪਰ Punjab ਜਾ ਕੇ ਵੱਡੇ ਪ੍ਰੋਜੈਕਟ ਜਾਂ ਛੋਟੇ ਪ੍ਰੋਜੈਕਟ ਦਾ ਉਦਘਾਟਨ ਕੇਜਰੀਵਾਲ ਕਰੇ, ਜਹਾਜ਼ ਸਾਡਾ ਵਰਤੇ ਔਰ ਕਿੰਨੇ ਕਰੋੜ ਦਾ ਜਹਾਜ਼ ਨਵਾਂ ਲੈ ਕੇ। ਚੰਡੀਗੜ੍ਹ ਦੇ ਮੁੱਖ ਮੰਤਰੀ ਨੂੰ ਕਿਤੇ ਵੀ Punjab ਜਾਣ ਡੇਢ ਘੰਟੇ ਤੋਂ ਬਾਅਦ ਸਫ਼ਰ ਨਹੀਂ ਕਰਨਾ ਪੈਂਦਾ। ਕੀ ਲੋੜ ਪਈ ਸੀ ਵੱਡਾ ਜਹਾਜ਼ ਲੈਣ ਦੀ? ਕਿਹਦੇ ਲਿਆ? ਕੇਜਰੀਵਾਲ ਲਈ। ਕੇਜਰੀਵਾਲ ਸੈਰਾਂ ਕਰਦਾ ਫਿਰਦਾ, ਪੈਸਾ Punjab ਦਾ, ਮੁਲਾਜ਼ਮਾਂ ਨੂੰ ਤਨਖਾਹਾਂ ਹੈ ਨਹੀਂ, ਪੈਨਸ਼ਨਰਾਂ ਨੂੰ ਪੈਨਸ਼ਨ ਨਹੀਂ ਮਿਲ ਰਹੀ ਔਰ ਝੂਠ ਦੀਆਂ ਨੌਕਰੀਆਂ ਦੇ ਅੰਕੜੇ ਦੱਸੀ ਜਾਂਦੇ ਆ। ਕਈ ਵਿਚਾਰੇ ਨੌਜਵਾਨ ਜਿਹੜੇ ਆ ਇੱਦਾਂ ਫਸਾ ਲਏ ਨਹੀਂ, ਉਹਨਾਂ ਨੂੰ ਸੈਟਲ ਤੇ ਕਰ ਲਿਆ। ਅਠਾਰਾਂ ਹਜ਼ਾਰ ਰੁਪਈਆ ਸਾਰੀ ਆਲ ਲਾਈਫ ਅਠਾਰਾਂ ਹਜ਼ਾਰ ਰੁਪਈਆ ਸਰਵਿਸ 'ਤੇ ਰਹਿਣਗੇ, ਨਾ ਪੈਨਸ਼ਨ ਨਾ ਕੋਈ ਬੈਨੀਫਿਟ। ਇਹ ਬੜੀਆਂ ਗੱਲਾਂ ਜਿਹੜੀਆਂ ਅਸੀਂ ਸਮਝਦੇ ਹਾਂ ਪਬਲਿਕ ਨੂੰ ਹਨੇਰੇ ਵਿੱਚ ਰੱਖ ਕੇ ਕੰਮ ਹੋ ਰਹੇ ਆ। ਹੁਣ ਪਬਲਿਕ ਇਹਨਾਂ ਇਲੈਕਸ਼ਨਾਂ ਵਿੱਚ ਜਵਾਬ ਦੇਊਗੀ ਇਹਨਾਂ ਗੱਲਾਂ ਦਾ ਕਿ ਇਹ ਆਮ ਆਦਮੀ ਪਾਰਟੀ ਨਹੀਂ, ਇਹ ਤਾਂ ਖਾਸ ਪਾਰਟੀ ਆ। ਕੇਜਰੀਵਾਲ ਕਿੰਨੇ ਕਰੋੜ ਰੁਪਈਆ ਆਪਣੇ ਘਰ ਨੂੰ ਰੈਨੋਵੇਟ ਕਰਨ ਵਾਸਤੇ ਉੱਥੇ ਖਰਚ ਕਰ ਰਿਹਾ ਔਰ ਭਗਵੰਤ ਮਾਨ ਦੀ ਜਿਹੜੀ ਫੈਮਿਲੀ ਆ, ਤੁਸੀਂ ਦੇਖੋ ਵੀ ਕਿੰਨੇ ਕਿੰਨੇ ਕਿਲੋ ਸੋਨਾ ਪਾ ਕੇ ਫਿਰਦੀ ਆ। ਕੀ ਆਮ ਆਦਮੀ ਦੇ ਕੰਮ ਆ ਇਹ? ਸੋ ਇਸ ਕਰਕੇ ਆਮ ਆਦਮੀ ਨੇ ਖਾਸ ਆਮ ਆਦਮੀ ਪਾਰਟੀ ਬਣ ਗਈ ਆ। ਆਮ ਆਦਮੀ ਪਾਰਟੀ ਆ ਬੈਠਾ ਸੋਹਣ ਸਿੰਘ ਠੰਡਲ, ਜਿਸ ਘਰ ਦੇ ਵਿੱਚ ਸਤਾਨਵੇਂ ਚ ਐਮ ਐਲ ਏ ਬਣਿਆ ਸੀ, ਪਿੰਡ ਦਾ ਸਰਪੰਚ ਬਣਿਆ ਸੀ, ਅੱਜ ਵੀ ਉੱਥੇ ਬੈਠਾ। ਅੱਜ ਵੀ ਪਿੰਡਾਂ 'ਚ ਲੋਕਾਂ 'ਚ ਲੋਕਾਂ ਦੇ ਵਿੱਚ ਵਿਚਰਦਾ, ਦਿਨ ਹੋਵੇ ਰਾਤ ਹੋਵੇ ਮੈਨੂੰ ਕੋਈ ਫਿਕਰ ਨਹੀਂ, ਕਿਉਂਕਿ ਮੈਂ ਲੋਕਾਂ ਦਾ ਵਿੱਚ ਕੰਮ ਕਰਦਾ ਲੋਕਾਂ ਦੇ ਨਾਲ। ਨਾ ਮੈਂ ਕਿਸੇ ਨਾਲ ਮੇਰੀ ਦੁਸ਼ਮਣੀ ਆ, ਨਾ ਮੈਂ ਕਿਸੇ ਨਾਲ ਦੁਸ਼ਮਣੀ ਰੱਖਦਾ।
ਚੰਡੀਗੜ੍ਹ ਤੋਂ ਤੁਹਾਡਾ ਉਮੀਦਵਾਰ ਨੇ ਟਿਕਟ ਵਾਪਸ ਲੈ ਲਈ, ਉਹ ਕਹਿੰਦੇ ਨਾ ਕੋਈ ਫੰਡ ਆ ਤੇ ਨਾ ਹੀ ਮੈਨੂੰ ਕੋਈ ਪ੍ਰਚਾਰ ਦੇ ਲਈ ਮੈਨੂੰ ਕੁਝ ਦਿੱਤਾ ਗਿਆ, ਤੇ ਕਹਿੰਦੇ ਉਹਨੇ ਟਿਕਟ ਵਾਪਸ ਲੈ ਲਈ ਸੀ।
ਦੇਖੋ, ਉਹ ਸਾਡਾ ਬੰਦਾ ਚੰਡੀਗੜ੍ਹ ਦੇ ਵਿੱਚ ਮੇਅਰ ਸੀ, ਉਹਨੇ ਬਹੁਤ ਵੱਡਾ ਉਹਨੇ ਇੱਕ ਫੈਸਲਾ ਲਿਆ। ਜਦੋਂ ਆ ਪਿੱਛੇ ਮੇਅਰ ਦੀ ਚੋਣ ਹੋਣੀ ਸੀ, ਉੱਥੇ ਬੜਾ ਦਬਾਅ ਸੀ, ਉਹਨੂੰ ਬੜੇ ਆਫ ਕੁਝ ਆਫਰ ਹੋਇਆ। ਅਸੀਂ ਉਸ ਬੰਦੇ ਨੂੰ ਸਤਿਕਾਰ ਵਜੋਂ ਉਹਨੂੰ ਕਿਹਾ ਜੇ ਤੂੰ ਪਾਰਲੀਮੈਂਟ ਲੜਨੀ ਚਾਹੁੰਦਾ ਚੰਡੀਗੜ੍ਹ ਤੋਂ, ਟਿਕਟ ਤੇਰੀ ਆ। ਉਹ ਕਹਿੰਦਾ ਠੀਕ ਆ, ਮੈਂ ਲੜੂੰਗਾ। ਪਰ ਉਹਨੇ ਬਾਅਦ 'ਚ ਦੇਖਿਆ ਆਪਣੇ ਸਿਸਟਮ ਦੇ ਮੁਤਾਬਕ ਵੀ ਸ਼ਾਇਦ ਮੈਨੂੰ ਨਹੀਂ ਠੀਕ ਕਰਦੀ, ਹੋਰ ਕੋਈ ਇੱਦਾਂ ਦੀ ਗੱਲ ਨਹੀਂ, ਕਿਉਂਕਿ ਵੱਡਾ ਹਲਕਾ ਹੁੰਦਾ, ਨੌ ਹਲਕਿਆਂ ਦੇ ਵਿੱਚ ਵਿਚਰਨਾ। ਅਸੀਂ ਜਿਹੜੇ ਲੋਕ ਆ ਸਾਰੇ ਆਪੋ ਆਪਣੇ ਹਲਕਿਆਂ ਦੇ ਵਿੱਚ ਲੱਗੇ ਹੋਏ ਆ ਅਤੇ ਇਸ ਕਰਕੇ ਉਹ ਗੱਲ ਹੋਈ ਆ। ਹੋਰ ਜਿਹੜੇ ਕੋਈ ਅਖਬਾਰੀ ਗੱਲਾਂ ਜਾਂ ਹੋਰ ਗੱਲਾਂ ਆ, ਉਹਨਾਂ ਦਾ ਕੋਈ ਮੀਨਿੰਗ ਨਹੀਂ। ਅਸੀਂ ਉਹਨੂੰ ਇਸ ਕਰਕੇ ਮਾਣ ਦਿੱਤਾ ਸੀ ਕਿ ਉਹ ਸਟੈਂਡ ਰੱਖਿਆ ਉਹਨੇ ਆਪਣੇ, ਉਹ ਪ੍ਰੈਸ਼ਰ ਥੱਲੇ ਨਹੀਂ ਆਇਆ ਸਰਕਾਰਾਂ ਦੇ।
ਰਾਜਧਾਨੀ ਦੇ ਵਿੱਚ ਹੀ ਤੁਹਾਡਾ ਕੈਂਡੀਡੇਟ ਨਹੀਂ ਲੜ ਰਿਹਾ।
ਨਹੀਂ, ਰਾਜਧਾਨੀ ਦੇ ਚੰਡੀਗੜ੍ਹ ਤੁਹਾਨੂੰ ਪਤਾ ਹੀ ਹੈ ਕਿ ਚੰਡੀਗੜ੍ਹ ਦੇ ਵਿੱਚ ਉਹ ਯੂਨੀਅਨ ਟੈਰੀਟਰੀ ਆ, ਉੱਥੇ ਕੀ ਕੁਝ ਹੋ ਰਿਹਾ। ਇੱਥੇ ਕੈਂਡੀਡੇਟ ਕਿਹਾ ਸੀ, ਉਹਨੂੰ ਆਫਰ ਕੀਤੀ ਸੀ ਕਿ ਜੇ ਤੇਰਾ ਮਨ ਕਰਦਾ ਤੂੰ ਇਲੈਕਸ਼ਨ ਲੜ ਸਕਦਾ।
ਠੰਡਲ ਸਾਹਿਬ, ਅਕਾਲੀ ਦਲ ਕਿੰਨੀਆਂ ਸੀਟਾਂ ਲੈ ਜਾਊਗਾ?
ਅਕਾਲੀ ਦਲ ਤਾਂ ਇਸ ਵਾਰੀ ਸਭ ਤੋਂ ਵੱਡੀ ਲਾਰਜ ਪਾਰਟੀ ਬਣੂਗੀ Punjab ਦੀ।
Punjab ਦੀ ਗੱਲ ਕਰ ਲਈ, ਕਿੰਨੀਆਂ ਸੀਟਾਂ ਆ ਰਹੀਆਂ ਨੇ ਅਕਾਲੀ ਦਲ?
ਮੈਂ ਕਿਹਾ ਲਾਰਜ ਪਾਰਟੀ ਬਣੂਗੀ Punjab ਦੀ।
ਤੇਰਾਂ ਜ਼ੀਰੋ ਦੀ ਗੱਲ ਕਰੀਏ ਆਮ ਆਦਮੀ ਪਾਰਟੀ।
ਮੈਂ ਇਹਨਾਂ ਗੱਲਾਂ 'ਚ ਯਕੀਨ ਨਹੀਂ ਰੱਖਦਾ, ਡੈਮੋਕ੍ਰੇਸੀ ਆ, ਲੋਕ ਬੜੇ ਸਿਆਣੇ ਹੈਗੇ ਆ, ਪਰ ਇਹ ਆ ਕਿ ਸਾਰੀਆਂ ਪਾਰਟੀਆਂ ਨਾਲੋਂ ਵੱਧ ਸੀਟਾਂ ਅਕਾਲੀ ਦਲ ਜਿਹੜਾ ਉਹ ਜਿੱਤੂਗਾ।
ਧੰਨਵਾਦ। ਤਾਂ ਇਸ ਸਨ ਹੁਸ਼ਿਆਰਪੁਰ ਤੋਂ ਅ, ਅਕਾਲੀ ਦਲ ਉਮੀਦਵਾਰ ਸੋਹਣ ਸਿੰਘ ਠੰਡਲ। ਤਾਂ ਬਹੁਤ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਨੇ, ਅਕਾਲੀ ਦਲ ਨੂੰ ਅ, ਜਿਹੜਾ ਬਚਾਉਣ ਦੀਆਂ ਗੱਲਾਂ ਹੋਈਆਂ ਨੇ ਤੇ ਨਾਲ ਹੀ ਇਹ ਗੱਲ ਵੀ ਕਹੀ ਹੈ ਕਿ ਜੇਕਰ ਅ, ਚੋਣ ਜਿੱਤਦੇ ਨੇ ਸੋਹਣ ਸਿੰਘ ਠੰਡਲ ਤਾਂ ਬਹੁਤ ਸਾਰੇ ਮੁੱਦੇ ਜਿਹੜੇ Punjab ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਜਿਹੜਾ ਗਾ ਉਹ ਹੱਲ ਕੀਤਾ ਜਾਏਗਾ। ਵੀਡੀਓ ਜਰਨਲਿਸਟ ਵਿਨੇ ਦੇ ਨਾਲ ਕਮਲਦੀਪ ਕੌਰ, ਹੁਸ਼ਿਆਰਪੁਰ।